ਇਹ ਭਾਊ ਜਿਨ੍ਹਾਂ ਨੇ ਮਾਝੇ ਦੇ ਵਿੱਚ ਪਹਿਲੀ ਵਾਰ ਧਰਨਾ ਲਾਇਆ ਸੀ ਤੇ ਇਹ ਭੁੱਕੀ ਦੇ ਠੇਕਿਆਂ ਨੇ ਇਹ ਵੀਰਾਂ ਦਾ ਬਿਲਕੁਲ ਕੰਮ ਖਤਮ ਹੋ ਗਿਆ, ਜਿਹੜੀ ਗੋਲੀ ਨੇ ਖਤਮ ਕੰਡਮ ਕਰ ਦਿੱਤਾ ਏ।
ਲਾਏ।
ਜਿਵੇਂ ਚਮਕੀਲੇ ਵਾਲਾ ਗੱਲ ਸੀ ਨਾ, ਮਾਮਲਾ ਕੀ ਬਿਲਕੁਲ ਕੰਡਮ ਹੋ ਗਿਆ ਕੰਮ।
ਕੰਡਮ।
ਹਾਂ, ਬਿਲਕੁਲ ਕੰਡਮ ਹੋਇਆ ਪਿਆ, ਸਪਰਿੰਗ ਡਾਊਨ ਹੋ ਗਿਆ ਵੀਰਾਂ ਦਾ।
ਡਾਊਨ ਹੋ ਗਿਆ ਸਪਰਿੰਗ।
ਜੀਭ ਥੱਲੇ ਰੱਖਣ ਜਿਹੜੀ ਨੋਰਫਿਨ ਦੀ ਗੋਲੀ ਆ, ਬੇਸ਼ੱਕ ਉਹਨੂੰ ਬੰਦ ਕਰੋ, ਭੁੱਕੀ ਦੇ ਠੇਕੇ ਖੋਲੋ। ਸਾਨੂੰ ਕੋਈ ਕਿਲੋ ਦਿਓ, ਦੋ ਕਿਲੋ ਦਿਓ ਕਿ ਨਹੀਂ, ਅਸੀਂ ਆ ਆ ਵੀ ਕੰਮ ਜੋਗੇ ਰਹਿ ਗਏ, ਕੋਈ
ਬਸ ਕੰਮ ਜੋਗੇ ਰਹਿ ਹੀ ਗਏ।
ਫੀਮ ਕੋਈ ਰੰਗ ਰੂਪ ਆਵੇ ਬੰਦੇ ਦੇ।
ਬੱਚਾ ਪਾਲਾਂਗੇ ਕੋਈ। ਇਹ ਹਿਸਾਬ ਨਾਲ ਹਿਸਾਬ ਨਾਲ ਇਹ ਕਿੰਨੀ ਮਹਿੰਗੀ ਗੋਲੀ ਪੈਂਦੀ ਹੈ ਨਾ। ਇਹ ਜੇ ਗੱਲ ਕਰੀਏ ਤਾਂ ਭਾਊ ਜੀ ਪੰਜਾਹ ਸੱਠ ਸੱਤਰ ਰੁਪਈਏ ਦੀ ਗੋਲੀ ਆ, ਤੇ ਜੇ ਕਿਤੇ ਵੀਹ ਰੁਪਈਏ ਗਲਾਸੀ ਨਹੀਂ ਡੋਡਿਆਂ ਦੀ ਪੈਣੀ।
ਬਸ। ਹਾਂਜੀ।
ਇਹ ਵੇਖੋ, ਸੱਤਰ ਰੁਪਈਏ ਦੀ ਗੋਲੀ ਤੇ ਵੀਹ ਰੁਪਈਏ ਦੀ ਤੇ ਡੋਡਿਆਂ ਦੀ ਗਲਾਸੀ, ਸ਼ਾਮਾਂ ਤੀਕਰ ਦੋ ਕਾੜ ਮਾਰ ਤੇ ਫਿਰ ਵੀ ਗਲਾਸੀ ਚੋਂ ਬਚ ਜਾਣੇ ਆ।
ਸਹੀ ਗੱਲ ਆ।
ਜੇ ਕਿਤੇ ਹੋਵੇ ਪਿਓਰ ਬਿਨਾਂ ਚੀਰੇ ਵਾਲਾ ਦਾ ਜਾਣ ਨਾ ਫਿਰ।
ਫੇਰ ਤੇ ਗੱਲ ਹੀ ਬਾਤ, ਫੇਰ ਤੇ ਨਜ਼ਾਰੇ ਆ। ਫੇਰ ਤੇ ਦੋ ਦੇ ਵੀ ਭਾਵੇਂ ਪੰਜ ਕੱਢੋ।
ਹਾਂ, ਆ ਵੇਖੋ, ਕਹਿੰਦਾ ਵੀ ਦੋ ਦੇ ਤਿੰਨ ਪੰਜ ਕੱਢ ਲਾਂਗੇ ਗਲਾਸੀ ਦੇ ਨਾਲ, ਜਿਹੜਾ ਬਿਨਾਂ ਚੀਰੇ ਵਾਲੇ ਤੋਂ ਜੇ ਕਿਤੇ ਡੋਡੇ ਮਿਲ ਜਾਣ। ਤੇ ਇਹ ਸਰਕਾਰਾਂ ਇਸ ਵੱਲ ਧਿਆਨ ਦੇਣ,
ਹਾਂ, ਧਿਆਨ ਨੀ ਨਾ ਦਿੰਦੀਆਂ,
ਗੋਲੀ ਬੜੀ ਮਾੜੀ।
ਧਿਆਨ ਨਹੀਂ ਦਿੰਦੀਆਂ।
ਐਮਪੀ ਦੇ ਵਿੱਚ ਬੱਚੇ
ਧਿਆਨ
ਤੇ
ਬੱਚੇ ਨੇ
ਉਹਨਾਂ ਦਾ
ਸਾਡਾ
ਅੱਧਾ
ਪੈਸਿਆਂ ਦਾ।
ਸਾਥ ਦਿਆ ਕਰੋ ਵੱਧ ਤੋਂ ਵੱਧ।
ਅੱਧਾ ਕਿੱਲਾ ਥਾਂ ਦਾ ਏ।
ਉੱਤਮ ਕਿਸਾਨ ਵੈਲਫੇਅਰ ਯੂਨੀਅਨ, ਸਾਡੇ ਨੰਬਰ ਆ ਸਤਾਸੀ ਦੋ ਅੱਸੀ ਉਣੰਜਾ ਛੇ ਇਕਾਹਠ, ਇਹਨਾਂ ਤੇ ਤੁਸੀਂ ਸੰਪਰਕ ਕਰੋ। ਕੋਈ ਵੀ ਵੀਰ ਸਾਡਾ ਸਾਥ ਦਊਗਾ ਜਾਂ ਕੋਈ ਕਿਤੇ ਮੀਟਿੰਗ, ਕੋਈ ਇਕੱਠ ਕਰਾਉਣਾ, ਭਾਨੇ ਸਿੱਧੂ ਦਾ ਪਰਚਾ ਭਾਊ ਜੀ ਆਪਣੀ ਜਥੇਬੰਦੀ ਨਾਲ ਸਹਿਯੋਗ ਕਰਕੇ ਨਾ, ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਆਪਣੀ ਜਥੇਬੰਦੀ ਵੀ ਗਈ, ਭਾਨੇ ਸਿੱਧੂ ਦਾ ਪਰਚਾ ਵੀ ਕੈਂਸਲ ਕਰਾਇਆ ਸੀ।
ਹਾਂਜੀ ਹਾਂਜੀ। ਉਹ ਤੇ ਫਿਰ ਗੱਲ ਸੁਣ, ਆਪਾਂ ਸਾਰੇ ਰਲਾਂਗੇ ਤੇ ਫੇਰ ਹੀ ਗੱਲ ਹੱਲ ਹੁੰਦਾ ਏ।
ਹਾਂ, ਇਕੱਠ ਆ ਤਾਂ ਲੋਹੇ ਦੀ ਲਾਸ਼ ਆ।
ਜੇ ਆਪਾਂ ਮਤਲਬ ਅੱਧੇ ਉਧਰ ਖਿੱਲਰੇ ਤੇ ਅੱਧੇ ਉਧਰ, ਫੇਰ ਨਹੀਂ ਕੰਮ ਏਦਾਂ ਨਹੀਂ ਰੋਕ ਆਉਂਦਾ।
ਹਾਂ, ਸਾਰ ਸਾਰੀਆਂ ਜਥੇਬੰਦੀਆਂ ਸਟੈਂਡ ਲੈਣ, ਇਕੱਠੇ ਰਹਿਣ।
ਹਾਂ, ਇਕੱਠੇ ਰਹਿਣ, ਪਤਾ ਲੱਗੇ ਵੀ ਹਾਂ ਪੰਜਾਬ ਦਾ ਹੈਗਾ ਹੈਗਾ।
ਇਹ ਆਏਗਾ ਉਹ ਅੱਗੇ ਗੱਲ ਕਰਦੇ ਹਟਿਆ।
ਜਦੋਂ
ਇੱਥੇ ਇੱਕ ਵੇਲ ਸੀ, ਅਮਰਵੇਲ ਜਿਹਨੂੰ ਕਹਿ ਦਿੰਦੇ ਆ, ਉਹ ਕੱਲਾ ਕੱਲਾ ਧਾਗਾ ਹੁੰਦਾ ਟੁੱਟ ਜਾਂਦਾ।
ਹੂੰ
ਅੱਜ ਭਾਊ ਜੀ ਇਕੱਠੇ ਧਾਗੇ ਭਾਊ ਰੁੱਖ ਦੇ ਨਾਲ ਸੀ, ਅਸੀਂ ਖਿੱਚਦੇ ਮਰ ਗਏ, ਭਾਊ ਜੀ ਉਹ ਨਹੀਂ ਟੁੱਟਾ।
ਲੋਹੀ ਦੂਜਾ ਘਾਟ, ਹਾਂ ਬਸ।
ਇਕੱਠ ਤੇ ਲੋਹੇ ਦੀ ਲਾਠ ਆ, ਗੱਲ ਤਾਂ ਇਕੱਠ ਦੀ ਆ।
ਹੂੰ
ਇਹ ਬੇਨਤੀ ਆ। ਤੇ ਚੱਲੀਏ ਹੁਣ ਫਿਰ।
ਬਾਗੇ ਵੀਰੇ, ਹਾਂ ਚੱਲੀਏ ਆਪਾਂ
ਚਲੋ,
ਹਾਂ, ਹੋਰ ਕੁਝ ਕੀ ਕਹਿਣਾ ਚਾਹੁੰਦੇ ਜੇ?
ਦਿਨੇ।
ਵਾਹਿਗੁਰੂ ਜੀ ਕਾ
ਬਸ ਇਹੋ ਹੀ ਆਪਾਂ ਨੂੰ, ਚਲੋ ਖੇਤੀ ਮਿਲੇ ਆਪਾਂ
ਕੋਈ ਪ੍ਰੋਬਲਮ
ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਨੂੰ। ਪ੍ਰੋ ਸੈਂਟਰਾਂ ਦੇ ਵਿੱਚ ਆਉਣੀਆਂ, ਉਹਨਾਂ ਨੂੰ ਪਤਾ ਭਾਵੇਂ ਜੋ ਬੁੱਢੇ ਦੇ ਭਾਵੇਂ ਜੋ ਲੈ ਗਏ ਜੋ ਹੁਣ ਜਵਾਨ ਖੜਨੇ ਆ।
ਸੈਂਟਰਾਂ ਦੇ ਵਿੱਚ ਆ ਰਹੀਆਂ ਨਾ, ਲੈ ਕੇ ਕਿਸੇ ਦਿਨ ਨੂੰ।
ਬੁੱਢੇ ਬੜੇ ਮਰੇ ਆ।
ਹਾਂ, ਜਵਾਨ ਖਤਮ ਕਰ ਰਿਹਾ ਲੋਕ, ਇਹ ਗੋਲੀ ਟੀਕੇ 'ਚ ਵੀ ਲਾਈ ਜਾਂਦੇ ਆ ਨਾ।
ਮੈਂ ਨਾ ਤੈਨੂੰ ਲਾਉਂਦੇ ਦਿਖਾ ਦਾਂਗੇ ਕਿਤੇ,
ਆ ਲਾਉਂਦੇ ਵਿਖਾ ਦਾਂਗੇ ਭਾਊ ਜੀ ਟੀਕੇ 'ਚ।
ਪਾ ਦਾਂਗੇ ਕਦੇ ਵੀ ਵੀਡੀਓ ਆਪਾਂ।
ਠੀਕ ਆ, ਇਹ ਵੀ ਜਿਹੜਾ ਕਿਤੇ ਕਿਤੇ ਆਪਾਂ ਕਰੇ
ਹਾਂ
ਇਹਨੂੰ ਪਾਈ ਪੱਤਰਕਾਰ ਨੂੰ ਚੰਗਾ,
ਐਕਸਪੈਰੀਮੈਂਟ ਕਰਨਾ ਵੀ ਕਿਵੇਂ ਮੁੰਡੇ
ਠੀਕ ਆ।
ਇਹਨੂੰ ਪਾਈ ਵੀਡੀਓ,
ਲਾਉਂਦੇ ਆ, ਮੈਨੂੰ ਦੱਸਣਾ ਜੇ
ਹਾਂ,
ਫਿਰ ਦਾ ਕੱਢਾਂਗੇ
ਕੋਈ ਲਾਉਂਦਾ ਆ।
ਕੋਈ ਨਹੀਂ ਕੋਈ ਨਹੀਂ।
ਲੱਤ ਮਾਰਾ।
ਜਿਹੜਾ ਇਹ ਗੋਲੀ ਘੋਲ ਕੇ ਲਾਉਂਦੇ, ਉਹ ਵੀ ਤੁਹਾਨੂੰ ਆਪਾਂ ਵਿਖਾਵਾਂਗੇ। ਠੀਕ ਆ ਜੋਧਿਓ ਤੇ ਜੀ
ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਠੀਕ ਆ ਜੋਧਿਓ। ਆ ਬਾਈ ਜੀ ਭਾਊ ਨੇ ਦੱਸੀ ਆ ਸੱਚਾਈ।
ਆ ਜਾਓ ਬੈ
ਠੀਕ ਆ ਜੀ, ਚਲੋ ਜਵਾਨੋ।
ਚਲਾ ਚਲਾ।
ਕਰਦੇ ਬੰਦ ਹੁਣ।
ਠੀਕ ਆ ਵੀਰ ਜੀ, ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਗੱਲਾਂ ਤੁਹਾਨੂੰ ਦੱਸੀਆਂ। ਸਾਡਾ ਭੁਪਿੰਦਰ ਸਿੰਘ ਵੀ ਲਿਖਦਾ ਵੀ ਖਸਖਸ ਲਿਆਓ, ਪੰਜਾਬ ਬਚਾਓ, ਖੇਤੀ ਫੀਮ ਪੋਸਤ ਦੇ ਠੇਕੇ ਖੋਲੋ। ਬਿਲਕੁਲ ਖਰੀ ਗੱਲ ਆ। ਆਪਾਂ ਕਿਉਂ ਭਾਈਆ?
ਹਾਂਜੀ ਹਾਂਜੀ, ਚਾਹੀਦੇ।
ਆ ਵੇਖੋ ਹੁਣ ਭੰਗ ਦੇ ਬੂਟੇ, ਇਹਨਾਂ ਦੀ ਕਿੰਨੀ ਫੜ ਆ ਚਾਰ ਚਫੇਰੇ ਹੀ, ਤੇ ਆਪਣੇ ਗੁਰਗਾ ਦੇ ਸੜਕਾਂ ਦੇ ਉੱਗਾ
ਬੜੀ ਫੜ ਆ ਜੀ ਰੋਜ਼। ਹਾਂ, ਆਪਣੇ ਖੁੱਲੇ ਖਾਂਦੇ ਭਈਏ ਇਧਰ ਆ ਗਏ,
ਭਈਏ ਖਾਂਦੇ, ਆਨੰਦ ਲੈਂਦੇ ਆ।
ਆਨੰਦ ਲੈਂਦਾ ਜੀ।
ਤਾਂ ਹੀ ਭਈਏ ਜਾਂਦੇ ਨਹੀਂ, ਰੇਹੜੀਆਂ ਲਾਈਆਂ ਪੱਕੀਆਂ,
ਵੱਖਾ ਲੱਖ ਪੰਜਾਹ ਪੰਜਾਹ ਹਜ਼ਾਰ ਰੁਪਇਆ ਕਮਾਉਂਦੇ ਮਹੀਨੇ ਦਾ।
ਪੰਜਾਹ ਪੰਜਾਹ ਹਜ਼ਾਰ ਰੁਪਈਏ ਕਮਾਉਣ ਦੇ, ਭੰਗ ਪੀਂਦੇ ਆ ਹਨਾ, ਆਨੰਦ ਲੈਂਦੇ ਆ।
ਹੂੰ, ਆਪਣੇ ਦਾ ਆਨੰਦ ਲੈਣ।
ਤੇ ਆਪਣੇ ਆਪਣੇ ਭਾਊ ਵੇਂਦਾ ਕੋਈ ਨਹੀਂ ਆ। ਤੇ ਉਹਨਾਂ ਸਟੇਟਾਂ 'ਚ ਹੀ ਖਸਖਸ ਦੀ ਖੇਤੀ ਆ। ਆ ਜਿਹੜਾ ਨਾ ਉਹਨਾਂ ਸਟੇਟਾਂ ਜਿੱਥੇ ਆਪਣੇ ਡੋਡਿਆਂ ਤੇ ਠੇਕੇ ਖੁੱਲ੍ਹਦੇ ਆ ਨਾ, ਖਸਖਸ ਦੀ ਖੇਤੀ ਆ ਜਿੱਥੇ, ਉੱਥੇ ਭਾਊ ਜੀ ਇਹ ਬੂਟੇ ਜਿਹੜੇ ਆ ਨਾ, ਆਹ ਜਿਹੜੇ ਬੂਟੇ ਭਾਊ ਜੀ ਬੈਨ ਆ, ਹੀਰੋਇਨ ਚਿੱਟੇ ਵਾਂਗੂ ਪਰਚਾ ਕੀਤਾ ਜਾਂਦਾ ਬੰਦਿਆਂ ਤੇ।
ਹਾਂ ਹਾਂ, ਬੜੀ ਮਹਿੰਗੀ ਜਾਂਦੀ ਭੰਗ,
ਤੇ ਸਾਡੇ ਪੰਜਾਬ ਤੇ ਜਿੱਥੇ ਮਰਜ਼ੀ ਸੜਕਾਂ ਤੇ, ਸੂਇਆਂ ਤੇ, ਨਾਲਿਆਂ ਤੇ ਇੰਨੇ ਬੂਟੇ ਉੱਗੇ ਆ ਨਾ, ਜੇ ਕਿਤੇ ਸਾਡੇ ਵੀ ਖਸਖਸ ਦੀ ਖੇਤੀ ਹੋ ਜੇ ਨਾ।
ਭੰਗ ਤੇ
ਆ ਵੇਖੋ ਇਹ ਪੰਜਾਬ 'ਚ ਵੇਖੋ ਕਿੰਨੇ ਹਰ ਇੱਕ ਰੋਡ ਤੇ, ਸੂਇਆਂ ਤੇ, ਨਹਿਰਾਂ ਤੇ ਤੁਹਾਨੂੰ ਬੂਟੇ ਮਿਲ ਜਾਣਗੇ ਭੰਗ ਦੇ। ਤੇ ਵੀਡੀਓ ਸ਼ੇਅਰ ਕਰੀ ਚਲੋ ਦੋਸਤੋ। ਅਸੀਂ ਚਾਹੁੰਦੇ ਹਾਂ ਵੀ ਸਾਡੇ ਪੰਜਾਬ ਦੇ ਵਿੱਚ ਵੀ ਖਸਖਸ ਦੀ ਖੇਤੀ ਹੋ ਜੇ। ਆ ਜਿਹੜਾ ਗਾਂਜਾ ਪੰਜਾਬ ਦੇ ਵਿੱਚ ਆਪਾਂ ਕਹਿ ਦਿੰਦੇ ਆ ਗਾਂਜੇ ਦੇ ਬੂਟੇ ਹਨਾ, ਵੇਖੋ ਕਿਵੇਂ ਆ ਗੁੱਛੀ ਵਾਲੇ ਗੁੱਛੀ ਵਾਲੇ ਬੂਟੇ ਕਹਿੰਦੇ ਆ।
ਪਿਓਰ ਗਾਂਜਾ। ਇਸੇ ਦਾ ਗਾਂਜਾ ਬਣਦਾ ਕਿ ਸੁਕਾ ਕੇ ਇਹਨੂੰ ਗਾਂਜਾ ਬਣਾਉਂਦੇ, ਇਸ ਤਰ੍ਹਾਂ ਹੀ ਗਾਂਜਾ ਬਣਾਉਂਦੇ ਨੇ ਸਟੇਟਾਂ ਦੇ।
ਹਾਂ, ਤੇ ਬਾਹਰਲੀਆਂ ਭਾਊ ਆਪਣੇ ਭਾਊ ਜੀ ਫੜ ਕੇ ਅੱਗੇ ਯੂਪੀ ਬਿਹਾਰ ਚ ਆ ਕਿਤੇ ਬੂਟਾ ਫੜਿਆ ਜਾਵੇ ਨਾ, ਤੇ ਮੈਂ ਨਾ ਵੀ ਸਾਰੀ ਉਮਰ ਜ਼ਮਾਨਤ ਨਹੀਂ ਹੁੰਦੀ ਬੰਦੇ ਦੀ, ਬੰਦਾ ਜੇਲ੍ਹ ਦੇ ਵਿੱਚ ਹੀ ਖਤਮ ਹੋ ਜਾਂਦਾ। ਤੇ ਸਾਡੇ ਪੰਜਾਬ 'ਚ ਵੇਖੋ ਖਸਖਸ ਦੀ ਖੇਤੀ ਦੀ ਅਸੀਂ ਮੰਗ ਕਰਦੇ ਹਾਂ, ਸਾਡੀਆਂ ਸਰਕਾਰਾਂ ਕਿਉਂ ਨਹੀਂ ਧਿਆਨ ਦੇ ਰਹੀਆਂ? ਸਾਡੇ ਵੀ ਵੇਖੋ ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਆ ਜਿਹੜਾ ਭੰਗ ਦੇ ਬੂਟਿਆਂ ਦੀ ਖੇਤੀ ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ ਜੀ, ਜਿਹਦੇ ਤੋਂ ਬਹੁਤ ਵੱਡੀਆਂ ਜਿਹੜੀਆਂ ਬਿਮਾਰੀਆਂ ਜਿਹੜੀਆਂ ਕੱਟੀਆਂ ਜਾਂਦੀਆਂ ਜੀ, ਇਹਨਾਂ ਤੋਂ ਦਵਾਈ ਤਿਆਰ ਹੁੰਦੀ ਆ ਮਿੱਤਰੋ। ਤੇ ਆਜੋ ਨਾਲ ਦੀ ਨਾਲ ਆਪਾਂ ਤੁਹਾਨੂੰ ਤੁਰੇ ਚੱਲਦੇ ਆਂ। ਭਾਈਆ ਰੇਹੜੀ ਆਏਗਾ ਕਿ ਚਲਾ ਕੇ ਲਿਆਏਗਾ?
ਰੇਡੀਓ ਨਾਲ
ਰੇਹੜੀ ਕਿਉਂ ਚਲਾ ਕੇ ਲਿਆ?
ਨੇ ਸਭ ਤੋਂ ਇਹ ਨਾਲ ਬਣਾਈ ਜਾਣੀ
ਰੇੜ ਕੇ ਕੋਈ ਜਾਂਚ ਨਹੀਂ ਗਈ।
ਆ ਆਵਾਜ਼ ਤੋਂ ਦਿੰਦਾ।
ਤੇ ਇਹ ਬੇਨਤੀ ਹੈ ਜੀ, ਕਰੋ ਵੀਡੀਓ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਕਰੋ ਸਬਸਕ੍ਰਾਈਬ।
ਪਤਾ ਲੱਗ ਸਕੇ ਵੀ ਜਿਹੜੇ ਪੰਜਾਬ ਦੇ ਵਿੱਚ ਘਾਤਕ ਨਸ਼ੇ ਆ ਜਾਂ ਇਹ ਵੀ ਬੰਦ ਹੋ ਸਕਣ। ਵੇਖੋ ਕਿੰਨੀ ਜਿਹੜੀ ਇਹ ਸੜਕਾਂ ਤੇ।
ਵੀਰ ਜੀ, ਕੀ ਹੋ ਗਿਆ?
ਸਤਿ ਸ੍ਰੀ ਅਕਾਲ ਜੋਧਿਓ, ਸਤਿ ਸ੍ਰੀ ਅਕਾਲ। ਹੋਰ ਸੁਣਾਓ?
ਵਧੀਆ ਜੀ, ਵਧੀਆ।
ਵੀਡੀਓ ਬਣਾਉਣ ਡਏ ਆ, ਭੰਗ ਦੇ ਬੂਟੇ ਆ।
ਪੰਤਾਲੀ ਆ, ਪੰਤਾਲੀ ਲੜੀਆਂ।
ਹਾਂਜੀ। ਹਾਂ,
ਆਪਾਂ ਨੇ ਆ ਖਸਖਸ ਦੀ ਖੇਤੀ ਪੰਜਾਬ। ਵੇਖੋ ਆ ਕਿੰਨੇ ਭੰਗ ਦੇ ਬੂਟੇ ਸੜਕਾਂ ਤੇ ਉੱਗੇ ਆ।
ਹਾਂਜੀ ਹਾਂਜੀ
ਮੁੰਡੇ ਵਿਚਾਰੇ ਹਨਾ ਖਤਮ ਹੁੰਦੇ ਜਾ ਰਹੇ ਆ। ਜੇ ਕਿਤੇ ਡੋਡੇ
ਖਤਮ ਹੋ ਗਏ ਸੀ ਤੇ ਸਿੱਧੀ ਜਿਹੜੀ ਗੱਲ, ਸਰਕਾਰ ਭੈਣ ਚੋ ਕੋਈ ਹੀਲਾ ਵਸੀਲਾ ਨਹੀਂ ਕਰਦੀ।
ਆਂਦੇ ਯਾਰ, ਆਂਦੇ ਦੂਜੇ ਤੇ ਵੀ ਫਰਕ ਪਾਉਂਦੀ ਆ, ਸਪਰਿੰਗ ਤੇ ਵੀ ਪੈਂਦਾ ਕਿ ਨਹੀਂ?
ਸਪਰਿੰਗ ਅਸਲੋਂ ਡੈਡ ਕਰ ਦਿੰਦੀ ਏ।
ਖਤਮ ਕਰਤੇ ਆ ਨਾ, ਖਤਮ ਕਰਤੇ ਸਪਰਿੰਗ।
ਆ ਦਵਾਈ ਖਾਧੀ ਇਹਨੇ।
ਭਾਊ ਆਂਦਾ ਵੀ
ਕੋਈ ਦਵਾਈ ਕਰੀ ਜਾਂਦੀ, ਕੋਈ ਇਹ ਚੀਜ਼ਾਂ ਕਰੀ ਜਾਂਦੀ।
ਗੋਲੀਆਂ ਕਰੀ ਜਾਂਦੀਆਂ ਹਨਾ। ਇਹ ਇਹ ਵੀਰ ਜੀਭ ਥੱਲੇ ਰੱਖਣ ਵਾਲੀ ਗੋਲੀ ਖਾਂਦੇ ਆ।
ਗੋਲੀਆਂ ਜ਼ਿਆਦਾ ਕਰਦੀਆਂ।
ਇਹਨਾਂ ਨੂੰ ਪੁੱਛ ਕੇ ਵੇਖੋ ਵੀ ਕਿੰਨੇ ਬੋਲ ਸਾਰੀ ਕਰਾਂ ਦਿਲ ਵੀ ਕਿੰਨੀ ਮਾੜੀ ਗੋਲੀ ਆ ਵੀ ਇਹ ਤੁਹਾਡੀ
ਬੋਲ ਬੋਲ ਬੋਲ, ਦੱਸ ਬੋਲ ਕੇ ਚੰਗੀ ਤਰ੍ਹਾਂ।
ਗੋਲੀ ਬਹੁਤ ਜ਼ਿਆਦਾ ਮਾੜੀ ਆ। ਮੈਂ ਦੇਖੋ ਨਾ, ਚਲੋ ਕੋਈ ਵੀ ਜਿਹੜਾ ਵੀ ਲੱਗਦਾ ਮੇਰਾ ਵੀਰ, ਫੀਮ ਖਾ ਕੇ ਸਾਰ ਲਓ, ਪੋਸਤ ਖਾ ਕੇ ਸਾਰ ਲਓ, ਪਰ
ਭੰਗ ਦੀ ਖੇਤੀ ਆ ਜੇ ਪੋਸਤ ਦੀ।
ਗੋਲੀ ਪੀ ਕੇ ਸਾਰ ਲਓ।
ਗੋਲੀ ਵਾਲਾ ਨਸ਼ਾ ਜਿਹੜਾ ਜ਼ਿਆਦਾ ਧੱਕਾ ਏ।
ਬਹੁਤ ਜ਼ਿਆਦਾ ਡੈਡ ਕਰ ਦਿੰਦਾ।
ਮੈਂ ਨਾ ਇਹਦਾ ਕੁੜੀਆਂ ਨਵੇਂ ਨਵੇਂ ਮੁੰਡਿਆਂ ਨੂੰ ਤੇ ਮਹੀਨਾ ਮਹੀਨਾ ਵੀ ਨਹੀਂ ਚੱਲਣਾ ਉਹਨਾਂ ਨੂੰ।
ਅੱਜ ਤਰ੍ਹਾਂ ਖਾਂਦਾ ਤੂੰ ਨਹੀਂ ਖਾਂਦਾ।
ਹਾਂ,
ਹਾਂਜੀ, ਤੂੰ ਨਹੀਂ ਖਾਂਦਾ।
ਐ ਕਰਾਂ ਸਪਰਿੰਗ ਦੀ ਭੈਣ ਦੀ ਲਾਨੀ ਥੱਲੇ ਥੱਲੇ ਹੀ ਕਰ ਦੇਣਗੇ ਡੈਡੀ।
ਨਹੀਂ, ਮੈਂ ਨਹੀਂ।
ਵੀ ਐਨ ਬੰਦਾ ਨਮਰਦ ਕਰ ਦਿੰਦਾ
ਹਾਂ, ਉਦੋਂ ਹੀ ਪਤਾ ਲੱਗਣਾ ਜਦੋਂ ਉਹਨਾਂ ਮਤਲਬ ਜਨਾਨੀ ਨੂੰ ਜਾਂ ਆਪਦੀ ਨੂੰ ਜਾਂ ਬੇਗਾਨੀ ਨੂੰ ਮਿਲਣ ਲੱਗਣਾ, ਉਦੋਂ ਪਤਾ ਲੱਗਣਾ, ਉਦੋਂ ਖਤਮ ਕਹਾਣੀ।
ਵੀ ਖਤਮ ਕਹਾਣੀ ਹੈ ਨਾ। ਬੱਚੇ ਬੱਚੇ ਪੈਦਾ ਨਹੀਂ ਕਰ ਸਕਣੇ,
ਉਦੋਂ ਦੱਸਣਾ ਨਾ ਗਾਂ ਬਈ ਹਾਂ ਬਈ ਸੱਚੀ ਹੋ ਗਈ ਖਤਮ ਕਹਾਣੀ।
ਜਨਾਨੀ ਦੱਸੂਗੀ ਵੀ।
ਬੱਚੇ ਪੈਦਾ ਨਹੀਂ ਕਰ ਸਕਣੇ।
ਹਾਂ,
ਬਿਲਕੁਲ ਜੀ। ਆ ਰਸਤੇ ਦੇ ਵਿੱਚ ਨੌਜਵਾਨ
ਅਸੀਂ ਭਾਨੇ ਸਿੱਧੂ ਦੇ ਮਗਰ ਆ।
ਤੇ ਭਾਨੇ ਸਿੱਧੂ ਦਾ ਪਰਚਾ ਆਪਾਂ ਕੈਂਸਲ ਕਰਾਇਆ ਸੀ ਯਾਰ।
ਹਾਂ,
ਭਾਨੇ ਖਸਖਸ ਦੀ ਖੇਤੀ ਤੇ ਆਪਣੀਆਂ ਜਥੇਬੰਦੀਆਂ ਅੱਗੇ ਪਹੁੰਚੀਆਂ ਸੀ ਜਦੋਂ ਭਾਨੇ ਨੇ ਕਿ ਖਸਖਸ ਦੀ ਖੇਤੀ ਖਿਲਾਰੀ ਨਾ।
ਸਾਰੀਆਂ ਪਹੁੰਚੀਆਂ। ਹੂੰ ਹੂੰ
ਉੱਤਮ ਕਿਸਾਨ ਵੈਲਫੇਅਰ ਯੂਨੀਅਨ ਪੰਜਾਬ ਖਸਖਸ ਦੀ ਖੇਤੀ ਤੇ।
ਨਹੀਂ, ਉਹ ਫਿਰ ਵੀ ਮਤਲਬ ਆਪਣੇ ਪੰਜਾਬ ਦੀ ਗੱਲ ਹੱਕ 'ਚ ਕਰਦਾ, ਪਰ ਇਹ ਉਹਦੇ 'ਚ ਇਹ ਨਹੀਂ ਹੈਗਾ ਮਤਲਬ ਕੁੜੀਆਂ ਵੱਲ ਲੋਕਾਂ ਵਾਂਗੂ ਦਲਾਲਾਂ ਵਾਂਗੂ ਪੈਸੇ ਲੈ ਕੇ ਖਾ ਗਿਆ ਕਿ ਨਹੀਂ।
ਹਾਂ। ਹੂੰ
ਉਹਦੇ ਇਹੋ ਜਿਹੀ ਗੱਲਬਾਤ ਹੀ ਨਹੀਂ ਹੈਗੀ ਕੋਈ। ਚਲੋ ਆਪਦਾ ਖਾਂਦਾ ਪੀਂਦਾ, ਨਜ਼ਾਰੇ ਲੈਂਦਾ, ਟੌਰ ਨਾਲ ਅਗਲਾ ਆਪਦੇ ਸਿਰ ਸਿਰ ਜੋ ਕਰਦਾ।
ਹਾਂ ਹਾਂ
ਕਿਸੇ ਦੀ ਮੰਗ ਤੰਗ ਨਹੀਂ, ਭੈਣ ਦੀ ਪੁੱਤੀ ਲੋੜ ਹੀ ਨਹੀਂ ਉਹਨੂੰ ਕਿਸੇ ਚੀਜ਼ ਦੀ। ਇੱਕ ਫੋਨ ਲਾਉਂਦਾ ਕੁੜੀ ਨੂੰ ਲਾਨ ਹੋਈ ਹੁੰਦੀ ਜਦ ਕਿ ਜਾਂਦੇ ਏਜੰਟ ਜੇ ਤੇ ਆਪ ਪੈਸੇ ਦਿੰਦੇ ਬਾਅਦ ਚੋਂ।
ਹਾਂ ਇਹ ਅਹ ਮਾਝੇ ਦੇ ਮਾਝੇ ਦੇ ਰਹਿਣ ਵਾਲੇ ਜੀ?
ਹਾਂਜੀ ਹਾਂਜੀ।
ਮਾਝੇ ਦੇ ਕਿਹੜੇ ਪਿੰਡ ਦੇ?
ਸਭਰਾ।
ਸਭਰਾ ਪਿੰਡ ਦੇ।
ਪੱਟੀ ਲਾਗੇ, ਤਰਨ ਤਾਰਨ ਲਾਗੇ।
ਅੱਛਾ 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 ਅੱਛਾ, ਠੀਕ ਆ।
ਉਹ ਜੀ ਮਾੜਾ ਹੁੰਦਿਆ, ਚਲੋ ਪੰਜਾਬ ਨਾਲ ਜ਼ਿਆਦਾ ਧੱਕਾ ਕਰਨ ਦੀ ਸਰਕਾਰ।
ਹਾਂ,
ਚਲੋ ਪੰਜਾਬ ਜਾਂ ਤੇ ਫਈ ਸਾਰਿਆਂ ਨਾਲ ਕਰੋ।
ਆ ਵੀ ਕਈਆਂ ਸਟੇਟਾਂ 'ਚ ਹੋਈ ਜਾਂਦੀ ਹੈ।
ਕਈਆਂ ਸਟੇਟਾਂ 'ਚ ਭੈਣ ਚੋ ਹਰ ਇੱਕ ਚੀਜ਼
ਫਿਰ ਤੇ ਹੁਣ ਆ
ਆ
ਮਿਲਦੀ ਹੈ।
ਐਮਪੀ
ਵੇਖੋ, ਆ ਭੰਗ ਦੀ ਆ ਦੂਜਿਆਂ 'ਚ ਫੜ ਤੇ ਆਪਣੇ ਸੜਕਾਂ ਤੇ ਕਿੰਨੇ ਬੂਟੇ ਉੱਗਿਆ।
ਐਮਪੀ ਦੇ ਵਿੱਚ ਕਿਉਂ ਬੀਜਦੇ ਨੇ ਪੁੱਛ ਇਹਨੂੰ, ਇਹ ਦੇ ਵੀ ਐਮਪੀ ਦੇ ਵਿੱਚ ਕਿਉਂ ਅੱਧਾ ਅੱਧਾ ਕਿੱਲਾ ਬੀਜਦੇ ਭਈਏ ਉਧਰਲੇ।
ਉਧਰ ਦੇ ਭਈਏ ਦੱਸਾਂ ਕਿਉਂ ਬੀਜਦੇ ਆ?
ਅੱਧਾ ਮੈਂ ਗਿਆ ਆ, ਗੱਡੀ ਗਿਆ।
ਉਧਰ ਦੇ ਭੈਣ ਦੀ ਲੰਨ ਪੰਜਾਬ ਦੀ ਦੇਣ ਦਾ ਉਹ ਵੀ।
ਹਾਂ
ਤੇ
ਤੇ ਫੀਮ ਇੱਧਰ ਵੇਚਦੇ ਆ ਕੇ।
ਵੀ ਪੰਜਾਬ ਦੀ ਜਵਾਨੀ ਖਤਮ ਹੋ ਜੇ।
ਫੀਮ ਭਈਏ ਚਲੋ ਬਥੇਰਾ ਕੁੜੀ ਆਵੇ ਰਾਸ਼ਨ ਪਾਣੀ ਲੈ ਆਉਂਦੇ ਚਲੋ।
ਹਾਂ, ਹਾਲਾਤ ਤੇ ਮਾੜੇ ਪੰਜਾਬ ਦੇ।
ਉਹ ਤੇ ਹਾਲਾਤ ਪੰਜਾਬ ਦੇ ਮਾੜੇ ਕਰੀ ਜਾਂਦੇ।
ਹੁਣ ਇਹ ਵੀ ਆਹ ਵੀ ਕਣਕ ਵੀ ਨਹੀਂ ਪੂਰੀ ਦੇਣ ਦੇ ਸਾਨੂੰ ਕੀ ਕਣਕ ਵਾਲੀ।
ਨਹੀਂ ਨਹੀਂ ਨਹੀਂ, ਉਹ ਉਹ ਬਸ ਵੱਖਰਾ ਮਸਲਾ।
ਉਹ ਵੱਖਰਾ ਮਸਲਾ ਆਪਣਾ।
ਬਿਲਕੁਲ, ਆਪਾਂ ਖਸਖਸ ਦੀ ਖੇਤੀ ਤੇ ਗੱਲ ਕਰ।
ਉਹ ਹਾਂ, ਉਹਦੀ ਮੰਗ ਆਪਣੀ ਉਹ ਜ਼ਰੂਰੀ ਆ।
ਹਾਂ, ਵੀ ਪੰਜਾਬ ਦੇ ਵਿੱਚ ਡੋਡਿਆਂ ਦੇ ਠੇਕੇ ਹੁਣ ਮੁੰਡੇ ਨਮਰਦ ਹੋ ਰਹੇ ਆ ਨਾ,
ਭਾਜੀ ਨਾ ਕਿਤੇ ਦੇ।
ਹੂੰ।
ਬਿਲਕੁਲ ਡੈਡ ਹੁੰਦੇ ਆ। ਤੇ ਤੇ- ਤੇਰਾ ਕਿਵੇਂ ਸਰੀਰ ਹੁਣ ਖਤਮ ਗਏ?
ਅਗਲੇ ਸਾਹਮਣੇ ਵੇਖੀ ਜਾਣੀ। ਸਰੀਰ ਹਾਲ ਦੀ ਘੜੀ ਤੇ ਮਹਾਰਾਜ ਦੀ ਕਿਰਪਾ ਨਾਲ ਹੀ ਆ, ਤੇ ਬਾਕੀ ਗੋਲੀ ਵੱਲੋਂ ਤੇ ਖਤਮ।
ਮ- ਗੋਲੀ ਵੱਲੋਂ ਕੰਮ ਖਤਮ ਆ, ਉਹਦਾ ਕੰਮ ਦੀ ਕੋਈ ਪਰਵਾਹ ਨਹੀਂ।
ਗੋਲੀ ਨੂੰ ਕੰਮ ਕੁੰਮ ਦਾ ਨਹੀਂ ਆਪਾਂ ਨੂੰ ਕੋਈ ਚੱਕਰ, ਜਿੰਨਾ ਮਰਜ਼ੀ ਭਾਲਾ ਵਾਲਾ ਕੰਮ ਵੱਲੋਂ ਗੋਲੀ ਕੁੜੀ ਵਾ, ਗੋਲੀ ਜਿੰਨੇ ਚਿਰ ਖਾਈ ਨਾ ਉਨੇ ਚਿਰ ਕੰਮ ਲੰਨ ਕਰਨਾ ਕਿਸੇ ਨੇ।
ਹਾਂ, ਪਰ ਗੋਲੀ ਨੇ ਖਤਮ ਕਰਤਾ ਹਨਾ। ਉਹ ਵੀ ਕੰਮ ਸਰੀਰ ਖਤਮ ਕਰੀ ਜਾਂਦੀ ਹੈ ਨਾ।
ਉਹੋ ਹੀ।
ਤੇ ਉਹਨਾਂ ਦੀ ਥਾਂ ਕਿਤੇ ਤੁਹਾਡੇ ਕਾਰਡ ਬਣ ਜਾਣ, ਵਧੀਆ ਨਹੀਂ ਡੋਡਿਆਂ ਦੇ?
ਮੈਂ ਨਾ ਜੇ ਉਹ ਬਣ ਜਾਣ ਤੇ ਸਭ ਤੋਂ ਵਧੀਆ ਈ।
ਕਿਲੋ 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 ਡੋਡੇ ਲਈਏ ਤੇ ਆਨੰਦ ਲਈਏ ਨਾ।
ਮੈਂ ਨਾ ਫਿਰ ਤੇ ਜ਼ਿੰਦਗੀ ਦੇ ਨਜ਼ਾਰੇ ਵੱਖਰੇ।
ਜ਼ਿੰਦਗੀ ਵੱਖਰਾ ਹੈ ਨਾ।
ਹੂੰ।
ਛੋਟੇ ਛੋਟੇ ਸੁਪਨੇ, ਉਹ ਸੁਪਨੇ ਉਹ ਆਪਣੇ ਉਹ।
ਫਿਰ ਕੁੜੀ ਮੈਂ ਚਿਹਰਿਆਂ ਦੇ ਕੁੜਾ ਲਾਲੀ ਜਦੋਂ ਆਪਣੀ ਭੈਣ ਚੋਂ ਪਤਾ ਲੱਗਣਾ ਵੀ ਹਾਂ ਆਉਂਦੇ ਬਈ।
ਹਾਂ,
ਇਹ ਸਾਲ ਇਹ ਬੜੀ ਮਾੜੀ ਸ਼ੈ ਦਵਾਈ ਆ।
ਇਹ ਤੇ ਕੁੜੀਆਂ ਵੀ ਲਾਲੀ ਖਤਮ ਕਰ ਦਿੰਦੀ ਆ ਤੇ।
ਸਰੀਰ ਦੀ ਲਾਲੀ ਖਤਮ ਕਰ ਦਿੰਦੀ ਆ।
ਹਾਂ।
ਬਿਲਕੁਲ ਜੀ ਬਿਲਕੁਲ, ਵਾਕਿਆ ਹੀ ਮੁੰਡੇ ਕੰਡਮ ਹੋ ਰਹੇ ਆ। ਮਾਝੇ ਵਾਲੇ ਵੇਖੋ ਵੀਰਾਂ ਲੋ ਫੁੱਲ। ਇਹ ਤੁਹਾਡੇ ਵੱਲੋਂ ਧਰਨਾ ਵੀ ਲੱਗਾ ਸੀ ਮਾਝੇ ਦੇ ਵਿੱਚ, ਤੇ ਤੁਹਾਡੀ ਵੀਡੀਓ ਬੜੀ ਵਾਇਰਲ ਹੋਈ ਸੀ, ਪਤਾ ਹੀ ਉਹ ਜਿਹੜੀ ਤੁਹਾਡੀ ਵੀਡੀਓ ਵਾਇਰਲ ਹੋਈ ਸੀ, ਮਾਝੇ ਦਾ ਪਹਿਲਾ ਧਰਨਾ ਤੁਹਾਡੇ ਵੱਲੋਂ ਲਾਇਆ ਗਿਆ ਸੀ
ਧਰਨੇ ਲੱਗਦੇ ਆ।
ਹਾਂ, ਲਾਇਆ ਲਾਇਆ ਲਾਇਆ,
ਇਹ ਸੈਂਟਰ ਵਾਲਾ
ਸੈਂਟਰ ਵਾਲਾ।
ਆਹ ਲਾਇਆ ਸੈਂਟਰ।
ਉਹ ਅੱਕਿਆਂ ਨੂੰ ਲਾਉਣਾ ਪਿਆ ਕੁੜੀਆਂ ਬਈ ਦਵਾਈ ਪਹੁੰਚਦੀ ਨਹੀਂ ਸੀ।
ਹਾਂ
ਜਿਆਦੇ ਬਈ ਬੁੱਢੇ ਰਿੜਦੇ ਜਾਂਦੇ, ਉਹਨਾਂ ਦਾ ਬਹੁਤ ਦੁੱਖ ਹੁੰਦਾ,
ਬੜੇ ਬੰਦੇ ਮਰੇ ਉਦੋਂ,
ਹਾਂ,
ਠੀਕ ਆ।
ਬੁੱਢੇ ਬੜੇ ਮਰੇ।
ਹੂੰ,
ਉਹਨਾਂ ਦੇ ਦੁੱਖ ਕਾਰਨ ਫਿਰ ਭਾਵੇਂ ਸਰੀਰ ਨੂੰ ਆਪਦੇ ਨੂੰ ਦੌਰਾ ਪਵਾਈਏ, ਭਾਵੇਂ ਜੋ ਮਰਜ਼ੀ, ਫਿਰ ਉਹਨਾਂ ਦੀ ਸਪੋਰਟ ਤੇ ਕਰਨੀ
ਆ ਫੜੀ ਅੱਗੇ ਨਾ ਰੱਖੇ। ਹਾਂ,
ਚੰਗੀ ਤਰ੍ਹਾਂ ਗੱਲ
ਪੈਣੀ ਸਾਨੂੰ।
ਬਿਲਕੁਲ ਜੀ, ਬਿਲ- ਬਿਲਕੁਲ ਬਿਲਕੁਲ।
ਕਰੋ, ਗੱਲ ਕਰੋ।
ਇਹਨਾਂ ਵੀਰਾਂ ਵੱਲੋਂ ਨਾ ਬਾਈ ਜੀ ਮਾਝੇ ਦੇ ਵਿੱਚ ਗੋਲੀਆਂ ਜਿਹੜੀਆਂ ਸੈਂਟਰ ਦੇ ਵਿੱਚ ਜੀਭ ਥੱਲੇ ਰੱਖਣ ਵਾਲੀ, ਉਹ ਭਾਊ ਜੀ ਮਿਲਦੀ ਨਹੀਂ ਸੀ, ਤੇ ਇਹਨਾਂ ਯੋਧਿਆਂ ਨੇ ਮਾਝੇ ਦੇ ਵਿੱਚ ਪਹਿਲਾ ਧਰਨਾ ਲਾਇਆ ਸੀਗਾ। ਤੇ ਇਹ ਭਾਊ ਕਹਿੰਦੇ ਆ ਵੀ ਸਾਨੂੰ ਕਿਤੇ ਡੋਡਿਆਂ ਦੇ ਕਾਰਡ, ਸਾਡੇ ਨਾਲ ਚੱਲਿਆ ਕਰੋ ਯਾਰ ਜਦੋਂ ਕਿਤੇ ਅਸੀਂ ਜਾਂਦੇ ਆ।
ਅਸੀਂ ਜਾ ਭਾਜੀ ਜਾਈਦਾ ਏ,
ਹਾਂ, ਸਾਡੇ ਨਾਲ ਵੀ ਚੱਲਿਆ ਕਰੋ ਨਾ।
ਠੀਕ ਆ। ਤੁਹਾਡੇ ਨਾਲ ਤੁਸੀਂ ਦਿੰਦੇ ਨਹੀਂ ਤੁਸੀਂ ਤਾਂ, ਪਰ ਉਦੋਂ ਮਤਲਬ ਆਪਦੇ ਆਰੇ ਲੱਗੇ ਹੁੰਦੇ ਹੋ ਨਾ।
ਨਹੀਂ, ਅਸੀਂ ਵੀ ਜਾਂਦੇ ਹਾਂ, ਅਸੀਂ ਜ- ਜਥੇਬੰਦੀ ਸਾਡੀ ਉੱਤਮ ਕਿਸਾਨ ਆ, ਅਸੀਂ ਜਾਂਦੇ ਆ, ਪਰ ਤੁਸੀਂ ਥੋੜਾ ਜਿਹਾ ਬਿਜੀ ਹੁੰਦੇ ਜੇ ਕੰਮ ਕਾਰਾਂ 'ਚ, ਉਹ ਖਾਣਾ ਉਹੀ ਕਰਨਾ ਹੈ ਨਾ, ਤੇ ਫਿਰ ਵੀ ਕਿਤੇ ਕਿਤੇ ਹਾਜ਼ਰੀ ਭਰਿਆ ਕਰੋ।
ਉਹੋ ਹੀ ਮੈਂ ਮੰਨਦਾ। ਆਏ ਵੀ ਫਿਰ ਤੈਨੂੰ ਪਤਾ ਹੈ ਕੰਮ ਹਾਂ, ਉਹ ਖਾਣਾ ਉਹ। ਹੂੰ।
ਪੰਜਾਬ ਦੇ ਵਿੱਚ ਜਿਹੜੇ ਮਾਰੂ ਨਸ਼ੇ, ਆ ਜਾ ਉਹ ਛਾਵੇਂ ਆ ਜਾ ਥੋੜਾ ਜਿਹਾ, ਛਾਵੇਂ ਕਰਦੇ ਆ ਗੱਲ। ਇਹ ਹੈ ਵੀਰ ਸਾਡਾ, ਨਾਂ ਕੀ ਆ?
ਨਾ ਜੀ।
ਇੰਦਰਜੀਤ ਸਿੰਘ।
ਇੰਦਰਜੀਤ ਸਿੰਘ ਸਭਰਾਈਏ ਭਾਊ, ਜਿਨ੍ਹਾਂ ਨੇ ਮਾਝੇ ਦੇ ਵਿੱਚ ਪਹਿਲੀ ਵਾਰ ਧਰਨਾ ਲਾਇਆ ਸੀ।
ਲਾਏ।
ਤੇ ਇਹ ਭੁੱਕੀ ਦੇ ਠੇਕਿਆਂ ਨੇ ਇਹ ਵੀਰਾਂ ਦਾ ਬਿਲਕੁਲ।